ਪਵਿੱਤਰ ਔਰ ਮੁਕੱਦਸ ਵਚਨ, ਹਰੇਕ ਜੋ ਇਹ ਮੇਰੇ ਵਚਨ ਸੁਣਦਾ ਤੇ ਉਹਨਾਂ ਉੱਤੇ ਚੱਲਦਾ ਹੈ, ਉਹ ਉਸ ਬੁੱਧਵਾਨ ਵਰਗਾ ਜਾਣਿਆ ਜਾਵੇਗਾ ਜਿਸ ਨੇ ਆਪਣਾ ਘਰ ਪੱਥਰ ਉੱਤੇ ਬਣਾਇਆ। ਮੀਂਹ ਵਰਿਆ, ਹੜ੍ਹ ਆਏ, ਹਨੇਰੀਆਂ ਵਗੀਆਂ ਅਤੇ ਉਸ ਘਰ ਨੂੰ ਧੱਕਾ ਮਾਰਿਆ, ਪਰ ਉਹ ਨਾ ਡਿੱਗਿਆ, ਕਿਉਂ ਜੋ ਉਸ ਦੀ ਨੀਂਹ ਪੱਥਰ ਉੱਤੇ ਧਰੀ ਹੋਈ ਸੀ। ਸੋ ਖੁਦਾਵੰਦ ਦਾ ਇਹ ਪਵਿੱਤਰ ਕਲਾਮ ਔਰ ਉਸ ਬੁੱਧਵਾਨ ਵਰਗਾ ਜਾਣਿਆ ਜਾਵੇਗਾ ਜਿਹੜਾ ਵਚਨ ਸੁਣਦਾ, ਕਲਾਮ ਨੂੰ ਸੁਣਦਾ, ਉਹਨਾਂ ਉੱਤੇ ਚੱਲਦਾ, ਮਨ ਲਗਾ ਕੇ ਪਰਮੇਸ਼ਵਰ ਦੇ ਵਚਨ ਸੁਣਦਾ ਆ, ਉਹ ਬੁੱਧਵਾਨ ਆ। ਪ੍ਰਭੂ ਦਾ ਵਚਨ ਕਹਿੰਦਾ ਉਹ ਵੀ ਉਸ ਬੁੱਧਵਾਨ ਵਰਗਾ ਜਿਹਨੇ ਬਹੁਤ ਪੱਕੀ ਨੀਂਹ ਧਰੀ ਹੈ, ਜਿਹਨੇ ਬਹੁਤ ਮਜ਼ਬੂਤੀ ਵਾਲੀ ਨੀਂਹ ਧਰੀ ਹੈ। ਉਹਨਾਂ ਨੂੰ ਕੋਈ ਡਰ ਨਹੀਂ, ਭਾਵੇਂ ਮੀਂਹ ਵਰੇ ਦੁੱਖਾਂ ਦਾ, ਹਨੇਰੀਆਂ ਆਉਣ, ਬਹੁਤ ਸਾਰੀਆਂ ਬਿਪਤਾ ਉਹਨਾਂ ਵੱਲ ਆਉਣ ਔਰ ਹਨੇਰੀਆਂ ਝੱਖੜ ਝੋਲੇ ਆਉਣ, ਪਰ ਉਹ ਟੱਕਰ ਮਾਰਨਗੇ, ਪਰ ਉਹਨਾਂ ਨੂੰ ਕੋਈ ਵੀ ਨੁਕਸਾਨ ਨਹੀਂ ਹੋਵੇਗਾ। ਇਹ ਦੁੱਖਾਂ, ਇਹ ਬਿਪਤਾ, ਇਹ ਬਿਮਾਰੀਆਂ ਔਰ ਬੁਰੀਆਂ ਬੁਰੀਆਂ ਚਿੰਤਾਵਾਂ ਇਨਸਾਨ ਦੇ ਵੱਲ ਆਉਣਗੀਆਂ, ਵਿਸ਼ਵਾਸ ਉਹਦਾ ਡੇਗਣ ਵਾਸਤੇ, ਈਮਾਨ ਉਹਦਾ ਖਰਾਬ ਕਰਨ ਵਾਸਤੇ, ਇਨਸਾਨ ਨੂੰ ਪ੍ਰਭੂ ਦੇ ਪਿਆਰ ਤੋਂ ਜੁਦਾ ਕਰਨ ਵਾਸਤੇ। ਪਰ ਜਿਹੜੇ ਪਰਮੇਸ਼ਵਰ ਦੇ ਵਚਨ ਨੂੰ ਸੁਣਦੇ ਆ, ਦਿਲ ਦੇ ਨਾਲ ਸੁਣਦੇ ਆ, ਮਨ ਦੇ ਨਾਲ ਸੁਣਦੇ ਆ, ਰੀਝ ਕਰਦੇ ਆ ਵਚਨਾਂ ਦੀ, ਵਚਨਾਂ ਦੇ ਉੱਤੇ ਪੂਰਾ ਦਿਲ ਲਗਾਉਂਦੇ ਆ, ਤੇ ਖੁਦਾ ਦਾ ਕਲਾਮ ਕਹਿੰਦਾ ਉਹਨਾਂ ਨੂੰ ਕੋਈ ਵੀ ਨੁਕਸਾਨ ਨਹੀਂ ਹੋਵੇਗਾ। ਔਰ ਬੜੇ ਤੂਫਾਨ ਤੇ ਬੜੀਆਂ ਹਨੇਰੀਆਂ ਆਉਣਗੀਆਂ, ਪਰ ਖੁਦਾਵੰਦ ਦਾ ਕਲਾਮ ਕਹਿੰਦਾ ਹੈ ਕਿ ਉਹਨਾਂ ਦੇ ਨੇੜੇ ਵੀ ਨਹੀਂ ਆਉਣਗੀਆਂ, ਕਿਉਂਕਿ ਉਹਨਾਂ ਦੇ ਚਾਰ ਚੁਫੇਰੇ ਪਰਮੇਸ਼ਵਰ ਦੇ ਕਲਾਮ ਦੀ, ਪਰਮੇਸ਼ਵਰ ਦੀ ਹਜ਼ੂਰੀ ਦੀ ਵਾੜ ਲੱਗੀ ਹੋਈ ਹੈ। ਜਦੋਂ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਦੀ ਆਪਣੇ ਜੀਵਨ ਦੇ ਅੰਦਰ ਆਸ ਰੱਖਦੇ ਹਾਂ ਔਰ ਉਹਦੇ ਵਚਨਾਂ ਨੂੰ ਪੂਰੇ ਦਿਲ ਦੇ ਨਾਲ ਸੁਣਦੇ, ਦਿਲ ਦੇ ਨਾਲ ਪੜ੍ਹਦੇ ਹਾਂ, ਤੋਂ ਪਹਿਲਾ ਨੰਬਰ ਖੁਦਾ ਬਾਪ ਉਹਨਾਂ ਨੂੰ ਕਹਿੰਦਾ ਕਿ ਉਹ ਬੁੱਧਵਾਨ ਆ। ਉਹ ਉਸ ਬੁੱਧਵਾਨ ਵਰਗੇ ਆ ਜਿਨ੍ਹਾਂ ਨੇ ਬਹੁਤ ਵਧੀਆ ਆਪਣਾ ਘਰ ਪੱਕੀ ਨੀਂਹ ਉੱਤੇ ਬਹੁਤ ਡੂੰਘਿਆਈ ਦੇ ਵਿੱਚ ਪੱਥਰ ਦੇ ਉੱਤੇ ਧਰੀ ਹੋਈ ਹੈ, ਥੱਲੇ ਪੱਥਰ ਪਾ ਕੇ। ਇਸ ਤਰ੍ਹਾਂ ਦੇ ਉਹ ਲੋਕ ਮਜ਼ਬੂਤ ਹੋ ਜਾਂਦੇ ਆ ਔਰ ਹਨੇਰੀਆਂ ਆਉਣ, ਤੂਫਾਨ ਆਉਣ, ਧੱਕਾ ਮਾਰਨ ਪਰ ਡਿੱਗੇਗਾ ਨਹੀਂ। ਅੱਜ ਬੜੇ ਨਾਮ ਜਪਣ ਵਾਲੇ, ਵਿਸ਼ਵਾਸ ਕਰਨ ਵਾਲੇ ਡੋਲ ਜਾਂਦੇ ਆ ਔਰ ਘਬਰਾ ਜਾਂਦੇ ਆ ਔਰ ਫਿਰ ਉਹ ਮੁਸ਼ਕਲਾਂ ਦੇ ਵਿੱਚ ਚਲੇ ਜਾਂਦੇ ਆ ਜ਼ਿਆਦਾ ਔਰ ਆਪਣੇ ਵਿਸ਼ਵਾਸ ਤੋਂ ਡਿੱਗ ਪੈਂਦੇ ਆ। ਉਹ ਦਰ ਦਰ ਫਿਰ ਭਟਕਦੇ ਆ। ਕਿਹੜੀ ਗੱਲੋਂ ਭਟਕਦੇ ਆ? ਕਿ ਉਹ ਖੁਦਾ ਦੇ ਕਲਾਮ ਨੂੰ, ਪਰਮੇਸ਼ਵਰ ਦੇ ਵਚਨ ਨੂੰ ਪੂਰੇ ਦਿਲਚਸਪੀ ਦੇ ਨਾਲ ਆਪਣੇ ਜੀਵਨ ਵਿੱਚ ਜਮ੍ਹਾਂ ਨਹੀਂ ਕੀਤਾ ਹੁੰਦਾ। ਜ਼ਬੂਰਾਂ ਦੇ ਵਿੱਚ ਲਿਖਿਆ ਆ ਕਿ ਜਿਹਦਾ ਯਹੋਵਾ ਉੱਤੇ ਭਰੋਸਾ ਹੁੰਦਾ ਆ, ਉਹ ਕਦੇ ਵੀ ਬੁਰੀ ਖਬਰਾਂ ਤੋਂ ਡਰਨਗੇ ਨਹੀਂ, ਕਿਉਂ ਜੋ ਉਹਨਾਂ ਦਾ ਦਿਲ ਮਜ਼ਬੂਤ ਆ। ਇਸ ਕਰਕੇ ਦਿਲ ਮਜ਼ਬੂਤ ਉਹਨਾਂ ਦਾ ਹੁੰਦਾ ਹੈ ਜਿਹੜੇ ਲੋਕ ਖੁਦਾ ਦੇ ਵਚਨ ਨੂੰ ਆਪਣੇ ਜੀਵਨ ਦੇ ਅੰਦਰ ਅਪਣਾ ਲੈਂਦੇ ਆ ਤੇ ਉਹ ਫਿਰ ਕਦੇ ਵੀ ਉਹਨਾਂ ਦੇ ਕੋਲੋਂ ਪਾਪ ਨਹੀਂ ਹੁੰਦਾ। ਖੁਦਾ ਦਾ ਕਲਾਮ ਕਹਿੰਦਾ ਆ ਕਿ ਉਹ ਕਦੇ ਵੀ ਆਪਣੇ ਆਪ ਨੂੰ ਬੁਰਿਆਂ ਵਿਚਾਰਾਂ ਦੇ ਅਧੀਨ ਨਹੀਂ ਕਰਦੇ। ਦਾਊਦ ਨੇ 119 ਨੰਬਰ ਜ਼ਬੂਰ ਦੇ ਵਿੱਚ ਲਿਖਿਆ ਆ ਕਿ ਹੇ ਪ੍ਰਭੂ, ਤੇਰੇ ਕਲਾਮ ਨੂੰ ਮੈਂ ਦਿਲ ਵਿੱਚ ਜਮ੍ਹਾਂ ਕੀਤਾ, ਤੇਰਾ ਪਾਪ ਨਾ ਹੋਵੇ। ਜਵਾਨ ਕਿੱਦਾਂ ਆਪਣੀ ਜਵਾਨੀ ਨੂੰ ਜਾਂ ਆਪਣੇ ਆਪ ਨੂੰ ਸੰਭਾਲ ਰੱਖਦਾ ਹੈ? ਜਦੋਂ ਕਲਾਮ ਨੂੰ ਸੁਣਦਾ ਹੈ। ਜੇ ਤੁਸੀਂ ਵਚਨ ਨੂੰ ਸੁਣੋਗੇ, ਕਲਾਮ ਨੂੰ ਸੁਣੋਗੇ ਔਰ ਪੂਰੇ ਦਿਲਚਸਪੀ ਦਿਓਗੇ, ਔਰ ਤੁਸੀਂ ਬੜੇ ਮਜ਼ਬੂਤੀ ਔਰ ਬੜੀ ਆਸੀਸ ਦੇ ਭਾਗੀ ਬਣ ਜਾਓਗੇ ਔਰ ਪਰਮੇਸ਼ਵਰ ਦੇ ਫਜ਼ਲ ਦੇ ਨਾਲ ਕਦੇ ਵੀ ਨੁਕਸਾਨ ਨਹੀਂ ਹੋਵੇਗਾ। ਸੱਚਮੁੱਚ ਪਰਮੇਸ਼ਵਰ ਦੀ ਵਾੜ ਲੱਗੀ ਰਹੇਗੀ। ਜਦੋਂ ਅਸੀਂ ਵਚਨਾਂ ਨੂੰ, ਪਰਮੇਸ਼ਵਰ ਦੇ ਕਲਾਮ ਨੂੰ ਪ੍ਰੇਮ ਕਰਦੇ ਹਾਂ, ਇਹਨਾਂ ਵਚਨਾਂ ਦੇ ਉੱਤੇ ਚੱਲਦੇ ਹਾਂ, ਇਹਨਾਂ ਵਚਨਾਂ ਉੱਤੇ ਗੌਰ ਕਰਦੇ ਹਾਂ ਤੇ ਅਸੀਂ ਉਸ ਬੁੱਧਵਾਨ ਵਰਗੇ ਜਾਣੇ ਜਾਵਾਂਗੇ ਜਿਹਨੇ ਆਪਣਾ ਘਰ ਬਹੁਤ ਮਜ਼ਬੂਤੀ ਦੇ ਨਾਲ ਬਣਾਇਆ ਔਰ ਕੋਈ ਵੀ ਨੁਕਸਾਨ ਨਹੀਂ ਹੁੰਦਾ ਔਰ ਮੀਂਹ ਝੜੀ ਦੀ ਕੋਈ ਉਹਨਾਂ ਨੂੰ ਮੁਸ਼ਕਲ ਨਹੀਂ ਹੁੰਦੀ। ਸੋ ਖੁਦਾਵੰਦ ਦਾ ਇਹ ਕਲਾਮ ਹੈ ਕਿ ਅਸੀਂ ਉਹਦੇ ਵਚਨਾਂ ਨੂੰ ਪੂਰੇ ਦਿਲਚਸਪੀ ਦੇ ਨਾਲ ਸੁਣੀਏ, ਪੜ੍ਹੀਏ ਔਰ ਮੰਨੀਏ। ਖੁਦਾਵੰਦ ਬਰਕਤ ਦੇਵੇ, ਖੁਦਾਵੰਦ ਆਸ਼ੀਸ਼। ਆਮੀਨ, ਆਮੀਨ। ਪਿਆਰੇ ਯਿਸੂ ਨਾਸਰੀ, ਸ਼ੁਕਰ ਕਰਦੇ ਹਾਂ ਤੇਰੇ ਰਹਿਮ ਵਾਸਤੇ। ਜਿੰਨੇ ਵੀ ਇਹ ਅਜ਼ੀਜ਼ ਤੇਰੇ ਕਲਾਮ ਨੂੰ ਸੁਣਦੇ ਆ, ਬੜੀ ਕਿਰਪਾ ਕਰ, ਬੜੀ ਆਸ਼ੀਸ਼ ਦੇ, ਘਰਾਂ, ਪਰਿਵਾਰਾਂ, ਬੱਚਿਆਂ, ਪਰਿਵਾਰ ਤੇ, ਮਾਂ ਬਾਪ ਉੱਤੇ ਰਹਿਮ ਹੋ ਜਾਏ। ਤੇਰੀ ਦਇਆ ਦੇ ਨਾਲ ਸਾਰੇ ਲੋਕ ਖੁਦਾਵੰਦ ਸਿੱਧ ਤੇ ਸੰਪੂਰਨ ਹੋਣ, ਆਸਾਂ ਪੂਰੀਆਂ ਕਰ। ਤੇਰੀ ਦਇਆ ਤੇਰੇ ਲੋਕਾਂ ਦੇ ਨਾਲ ਹੋਵੇ। ਜਿੱਥੇ ਇੱਥੇ ਵੀ ਅੱਜ ਲੋਕ ਖੁਦਾਵੰਦ ਤੇਰੇ ਫਜ਼ਲ ਦੇ ਦੁਆਰਾ ਜਾਣ, ਬਹੁਤ ਬਰਕਤ ਦੇ।